ਜੰਮੂ ਕਸ਼ਮੀਰ ਦੇ ਕੁਪਵਾੜਾ ਦੇ ਵਿੱਚ ਜ਼ਿਲ੍ਹਾ ਮਾਨਸਾ ਦੇ ਪਿੰਡ ਅਕਲੀਏ ਦੇ ਰਹਿਣ ਵਾਲੇ ਲਵਪ੍ਰੀਤ ਸਿੰਘ ਸ਼ਹੀਦ ਹੋ ਗਏ। ਕਰੀਬ 2 ਸਾਲ ਪਹਿਲਾਂ ਲਵਪ੍ਰੀਤ ਸਿੰਘ ਅਗਨੀਵੀਰ ਸਕੀਮ ਦੇ ਤਹਿਤ ਭਾਰਤੀ ਫੌਜ ਦੇ ਵਿੱਚ ਸ਼ਾਮਲ ਹੋਏ ਸਨ। ਜਿਵੇਂ ਹੀ ਲਵਪ੍ਰੀਤ ਦੇ ਸ਼ਹੀਦ ਹੋ ਜਾਣ ਦੀ ਖਬਰ ਪਿੰਡ ਦੇ ਵਿੱਚ ਪਹੁੰਚੀ ਤਾਂ ਮਾਤਮ ਦਾ ਮਾਹੌਲ ਛਾ ਗਿਆ। ਜਾਣਕਾਰੀ ਦੇ ਅਨੁਸਾਰ ਦਹਿਸ਼ਤਗਰਦਾਂ ਦੇ ਵੱਲੋਂ ਸੁਰੱਖਿਆ ਬਲਾਂ ਤੇ ਗੋਲੀਬਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਲਵਪ੍ਰੀਤ ਸਿੰਘ ਨੂੰ ਵੀ ਗੋਲੀਆਂ ਲੱਗੀਆਂ, ਜਿਸ ਮਗਰੋਂ ਉਹ ਸ਼ਹੀਦ ਹੋ ਗਏ। ਉਧਰ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ। ਉੱਥੇ ਹੀ ਪਿੰਡ ਦੇ ਸਰਪੰਚ ਦਾ ਵੀ ਇਸ ਦੇ ਉੱਤੇ ਬਿਆਨ ਸਾਹਮਣੇ ਆਇਆ, ਆਓ ਸੁਣਦੇ ਹਾਂ।
ਮੇਰੇ ਪਿੰਡ ਦਾ ਮਿਹਨਤੀ ਤੇ ਹੋਣਹਾਰ ਨੌਜਵਾਨ ਲਵਪ੍ਰੀਤ ਸਿੰਘ ਕੁਪਵਾੜਾ ਵਿਖੇ ਸ਼ਹੀਦ ਹੋਇਆ ਦਹਿਸ਼ਤਗਰਦਾਂ ਦੀ ਗੋਲੀ ਦੇ ਨਾਲ। ਬਹੁਤ ਹੀ ਮੰਦਭਾਗੀ ਖਬਰ ਹੈ। ਇੱਕ ਹੋਣਹਾਰ ਨੌਜਵਾਨ ਮੇਰੇ ਪਿੰਡ ਨੇ ਖੋਇਆ ਹੈ। ਮਾਣ ਵੀ ਹੈ ਕੁਛ ਗੱਲ 'ਤੇ ਵੀ ਜਿਹੜਾ ਉਹਨੇ ਦੇਸ਼ ਦੀ ਸੇਵਾ ਦੀ ਖਾਤਰ ਇੱਕ ਜਜ਼ਬਾ ਸੀਗਾ, ਉਹਨੂੰ ਪੂਰਾ ਕੀਤਾ ਹੈ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜੀ ਅਗਨੀਵੀਰ ਯੋਜਨਾ ਹੈ, ਇਹਨੂੰ ਸਹੀ ਤਰੀਕੇ ਨਾਲ ਲਾਗੂ ਕੀਤਾ ਜਾਵੇ। ਜ਼ਿੰਦਗੀ ਹੈ ਜਿਹੜੀ ਉਹ ਛੋਟੀ ਨਹੀਂ ਹੈਗੀ, ਬਹੁਤ ਵੱਡੀ ਚੀਜ਼ ਹੈ, ਬਹੁਤ ਉਹਦੀ ਕੋਈ ਕੀਮਤ ਨਹੀਂ ਹੈਗੀ। 4 ਸਾਲ ਦਾ ਜਿਹੜਾ ਕਾਰਜਕਾਲ ਹੈ ਉਹ ਬਹੁਤ ਥੋੜ੍ਹਾ ਹੈ ਅਤੇ ਜਿਹੜੀਆਂ ਉਹਨਾਂ ਦੀ ਕੋਈ ਪੈਨਸ਼ਨ ਵਰਗੀਆਂ ਸਹੂਲਤਾਂ ਨੇ ਉਹ ਸਰਕਾਰ ਦੇਵੇ। ਜਿਹੜਾ ਇਹਨਾਂ ਦਾ ਪਰਿਵਾਰਾਂ ਦਾ ਜਿਹੜਾ ਅੱਜ ਇੱਕ ਕਮਾਊ ਪੁੱਤ ਤੁਰ ਗਿਆ, ਉਹਨਾਂ ਦਾ ਕੋਈ ਜਿਹੜਾ ਬਾਲੀ ਵਾਰਸ ਹੈ ਨਹੀਂ ਗਾ, ਉਹਨਾਂ ਦਾ ਸਰਕਾਰਾਂ ਇਹ ਧਿਆਨ ਦੇਣ ਅਤੇ ਬਸ ਇੰਨਾ ਹੀ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਅਸੀਂ।
ਕਿੰਨਾ ਚਿਰ ਹੋ ਗਿਆ ਸੀ ਲਵਪ੍ਰੀਤ ਨੂੰ ਭਰਤੀ ਹੋਏ ਨੂੰ?
2 ਸਾਲ ਹੋ ਗਏ ਜੀ।
ਇਦੋਂ ਪਹਿਲਾਂ ਛੁੱਟੀ ਕਦੋਂ ਕੱਟ ਕੇ ਗਿਆ?
ਉਹਨੂੰ 4 ਕੁ ਮਹੀਨੇ ਹੋ ਗਏ ਜੀ ਗਏ ਨੂੰ। ਹੁਣ ਆਉਣਾ ਸੀ ਉਹਨੇ।
ਸੋਨੂੰ ਕਿਵੇਂ ਪਤਾ ਲੱਗਿਆ ਵੀ ਸ਼ਹੀਦੀ ਹੋ ਗਈ ਉਹਦੀ?
ਕੱਲ੍ਹ ਫੋਨ ਆਇਆ ਸੀ 5:30 ਵਜੇ ਮੇਰੇ ਕੋਲ, ਕਹਿੰਦੇ ਉਹ ਗੋਲੀ ਲੱਗ ਗਈ ਵੀ ਉਹਦੀ ਡੈਥ ਹੋ ਗਈ।
ਇਸ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਅੱਧਾ ਦਿਨ ਪਹਿਲਾਂ ਕੋਈ ਗੱਲਬਾਤ ਹੋਈ ਉਹਦੀ?
3 ਕੁ ਦਿਨ ਪਹਿਲਾਂ ਫੋਨ ਆਇਆ ਸੀ ਮੇਰੇ ਕੋਲ, 2 ਦਿਨ, ਉਹ 2-3 ਦਿਨਾਂ ਤੋਂ ਹੀ ਲਾਉਂਦਾ ਸੀ ਉਹ, ਆਹੀ ਘਰ ਦੀਆਂ ਵਿਚਾਰਾਂ ਅਤੇ ਕਹਿੰਦਾ ਮੈਂ ਛੁੱਟੀ ਆਊਂਗਾ, ਵੀ ਹੋਰ ਪੈਸੇ ਟੁੱਕਰ ਦੀ ਲੋੜ ਹੈ ਤਾਂ ਦੱਸ ਦਿਓ।
ਹਾਂ।
ਮੈਂ ਕਿਹਾ ਨਾ ਆਪਾਂ ਤਾਂ ਲੈਣਾ ਨਹੀਂ, ਚੱਲ ਤੂੰ ਆਏਗਾ, ਮੈਂ ਕਿਹਾ ਉਦੋਂ ਚੱਲ ਉਹ ਕਰ ਲਾਂਗੇ।
ਕੀ ਕੋਈ ਪ੍ਰੋਗਰਾਮ ਸੀ ਇਦੋਂ ਬਾਅਦ ਘਰੇ ਜਿਹੜਾ ਆਉਣਾ ਸੀ ਛੁੱਟੀ?
ਵਿਆਹ ਸੀ ਜੀ ਇੱਧਰ ਆ ਮੁੰਡੇ ਦਾ, ਵੱਡੇ ਦਾ, ਇੱਧਰ ਫੌਜੀ ਦਾ ਜਿਹੜਾ ਹੁਣ ਆਊਗਾ, ਵਿਆਹ ਸੀ, ਇਹਦੇ ਵਿਆਹ 'ਚ ਆਉਣਾ।
ਵਿਆਹ ਸੀ ਮੁੰਡੇ ਦਾ।
ਉਹ ਅੱਗੇ ਵਿਆਹ ਸੀਗਾ, ਉਦੋਂ ਆਇਆ ਨਹੀਂ ਗਿਆ ਤੋਂ, ਉਦੋਂ ਛੁੱਟੀ ਕੱਟ ਕੇ ਛੇਤੀ ਗਿਆ ਸੀ ਮਹੀਨੇ 'ਚ, ਫਿਰ ਉਹ ਛੁੱਟੀ ਟ੍ਰੇਨਿੰਗ ਚੱਲਦੀ ਸੀ ਉਦੋਂ ਉਹਦੀ। ਹੁਣ ਉਹਨੇ ਮਤਲਬ ਆਉਣਾ ਸੀ।
ਬਾਪੂ, ਕਿੰਨੀਆਂ ਕੁ ਉਮੀਦਾਂ ਸੀ, ਹੁਣ ਇਹਦਾ ਵਿਆਹ ਵੀ ਕਰਨਾ ਹੋਣਾ।
ਵਿਆਹ ਵੀ ਕਰਨਾ ਉਹਨੇ ਸੀ, ਬਾਹਲੀਆਂ ਉਮੀਦਾਂ ਸੀ।
ਹਾਂ, ਬਹੁਤ।
ਕਹਿੰਦਾ ਗੱਡੀ ਲੈ ਕੇ ਆਊਂਗਾ। ਹੁਣ ਕਹਿੰਦਾ ਇਹਦੇ ਵਿਆਹ 'ਚ ਜਾਵਾਂਗੇ ਉਹ ਸਾਰੇ। ਕੜੀ ਧਰ ਗਿਆ 15,000 ਦੀ ਲੈ ਕੇ ਬਾਹਰੋਂ, ਇੱਥੋਂ ਅੱਡੇ ਤੋਂ ਫੜ ਕੇ ਲਿਆਤੀ ਸੀ ਮੁੰਡੇ ਨੇ, ਬੰਨੀ ਨਹੀਂ ਗਈ ਉਹਦੇ ਗੁੱਟ ਤੇ ਵੀ ਬੰਨੀ, ਗੁੱਟ ਤੇ ਨਹੀਂ ਬੰਨੀ ਗਈ ਵਿਚਾਰੇ ਤੋਂ ਉਹਦੇ। ਕੀ ਕਹਿ ਸਕਦੇ ਹੋ?
ਹੋਈ ਸੀ ਗੱਲ।
ਕੀ ਕਹਿੰਦਾ ਸੀ?
ਕੀ ਗੱਲ ਕਰਦਾ ਸੀ ਮੈਂ?
ਉਹਦੇ ਵੀ ਬਸ ਆ ਵੀਡੀਓ ਕਾਲ ਲਾ ਕੇ ਬਸ ਠੀਕ ਆ ਠਾਕ ਆ, ਕਹਿੰਦਾ ਮੰਮੀ ਜਮਾ ਸਾਹੀ ਗੱਲਾਂ ਕੀਤੀਆਂ।
ਕਦੋਂ ਛੁੱਟੀ ਆਉਣਾ ਸੀ ਉਹਨਾਂ ਨੂੰ?
ਛੁੱਟੀ 17 ਤਰੀਕ ਦੀ ਕੱਟੀ ਹੋਈ ਸੀ ਵੀਰੇ ਛੁੱਟੀ ਤੋਂ।
ਮੈਂ 17 ਤਰੀਕ ਨੂੰ।
ਕਿਹੋ ਜਿਹਾ ਸੁਭਾਅ ਸੀ ਉਹਦਾ, ਕਿੰਨੀਆਂ ਕੁ ਉਮੀਦਾਂ ਲਾਈਆਂ ਹੋਈਆਂ ਸੀ ਉਹ 'ਤੇ? ਫੌਜ ਦੇ ਵਿੱਚ ਭਰਤੀ ਹੋਇਆ ਸੀਗਾ ਦੇਸ਼ ਵਾਸਤੇ।
ਸੁਭਾਅ ਤਾਂ ਵੀਰੇ ਬਥੇਰਾ ਚੰਗਾ ਸੀ, ਸੁਭਾਅ ਤਾਂ ਕੁੜੀਆਂ ਵਰਗਾ ਸੀ ਮੁੰਡਾ ਤਾਂ ਮੇਰਾ, ਲੜਦਾ ਨਹੀਂ ਸੀ, ਬੋਲਦਾ ਨਹੀਂ ਸੀ ਕਿਸੇ ਨਾਲ।
ਅਗਨੀਵੀਰ ਯੋਜਨਾ ਤੇ ਸਵਾਲ ਉੱਠ ਰਹੇ ਨੇ। ਪਿੰਡ ਅਕਲੀਆ ਦੇ ਲੋਕ ਜਿੱਥੇ ਲਵਪ੍ਰੀਤ ਸਿੰਘ ਦੇ ਸ਼ਹੀਦ ਹੋ ਜਾਣ ਤੋਂ ਦੁਖੀ ਨੇ, ਉੱਥੇ ਹੀ ਉਸਦੇ ਹੌਸਲੇ ਨੂੰ ਲੈ ਕੇ ਮਾਣ ਵੀ ਮਹਿਸੂਸ ਕਰ ਰਹੇ ਨੇ। ਪਿੰਡ ਵਾਸੀ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਅਗਨੀਵੀਰ ਯੋਜਨਾ ਨੂੰ ਸਹੀ ਤਰੀਕੇ ਨਾਲ ਲਾਗੂ ਕੀਤਾ ਜਾਵੇ ਅਤੇ 4 ਸਾਲਾਂ ਦਾ ਕਾਰਜਕਾਲ ਬਹੁਤ ਘੱਟ ਹੈ, ਇਸ ਦੇ ਵਿੱਚ ਵਾਧਾ ਕੀਤਾ ਜਾਵੇ ਅਤੇ ਸੇਵਾ ਮੁਕਤ ਅਗਨੀਵੀਰਾਂ ਨੂੰ ਬਣਦੀ ਪੈਨਸ਼ਨ ਅਤੇ ਹੋਰ ਸਹੂਲਤਾਂ ਵੀ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਪਿੰਡ ਦੇ ਲੋਕਾਂ ਨੇ ਕਿਹਾ ਕਿ ਜਾਨ ਇੱਕ ਵਾਰ ਹੀ ਮਿਲਦੀ ਹੈ, ਇਸ ਕਰਕੇ ਉਹਨਾਂ ਨੂੰ ਮਾਣ ਹੈ ਕਿ ਲਵਪ੍ਰੀਤ ਸਿੰਘ ਨੇ ਦੇਸ਼ ਦੀ ਸੇਵਾ ਲਈ ਆਪਣੀ ਜਾਨ ਕੁਰਬਾਨ ਕੀਤੀ ਹੈ। ਸ਼ਹੀਦ ਜਵਾਨ ਦੀ ਮ੍ਰਿਤਕ ਦੇਹ ਪਿੰਡ ਪਹੁੰਚ ਜਾਵੇਗੀ, ਜਿੱਥੇ ਸਰਕਾਰੀ ਸਨਮਾਨਾਂ ਦੇ ਨਾਲ ਲਵਪ੍ਰੀਤ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਜੀ ਦੇਖੋ, ਪਰਿਵਾਰ ਨੂੰ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਉਹਦੀ ਮੌਤ ਨਾਲ ਘਾਟਾ ਪਿਆ, ਉਹ ਤਾਂ ਕਦੇ ਵੀ ਪੂਰਾ ਨਹੀਂ ਹੋ ਸਕਦਾ। ਪਰ ਜੇ ਆਪਾਂ ਆਰਥਿਕ ਤੌਰ 'ਤੇ ਆਪਾਂ ਗੱਲ ਕਰੀਏ ਤਾਂ ਨੋਰਮਲ ਪਰਿਵਾਰ ਹੈ, ਮੱਧ ਵਰਗ ਪਰਿਵਾਰ ਹੈ, ਵੀ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਨੂੰ ਕੁਛ ਨਾ ਕੁਛ ਮੁਆਵਜ਼ਾ ਦੇ ਕੇ ਅਤੇ ਬਾਕੀ ਜਿਵੇਂ ਦੂਸਰਾ ਮੁੰਡਾ ਗਾ, ਉਹਨੂੰ ਕੋਈ ਸਰਕਾਰੀ ਨੌਕਰੀ ਪੁਲਿਸ ਵਗੈਰਾ ਦੇ ਵਿੱਚ ਸਰਕਾਰ ਦੇਵੇ, ਤਾਂ ਕਿ ਜਿਹੜਾ ਪਰਿਵਾਰ ਦਾ ਗੁਜ਼ਾਰਾ ਸਹੀ ਢੰਗ ਨਾਲ ਜਿਹੜਾ ਹੋ ਸਕੇ। ਅਤੇ ਸ਼ਹੀਦਾਂ ਦੇ ਪਰਿਵਾਰਾਂ ਦਾ ਜਿਹੜਾ ਮੰਨ ਕੇ ਚੱਲੋ ਵੀ ਆਪਾਂ ਦੇਣ ਤਾਂ ਨਹੀਂ ਦੇ ਸਕਦੇ, ਕਿਉਂਕਿ ਜਿਹੜੀਆਂ ਉਹਨਾਂ ਦੀਆਂ ਸ਼ਹਾਦਤਾਂ ਹੁੰਦੀਆਂ ਸ਼ਹੀਦਾਂ ਦੀਆਂ, ਉਹਨਾਂ ਦੀ ਕਦੇ ਵੀ ਦੇਣ ਨਹੀਂ ਦਿੱਤੀ ਜਾ ਸਕਦੀ। ਪਰ ਐਂ ਆ ਵੀ ਆਪਾਂ ਆਰਥਿਕ ਤੌਰ 'ਤੇ ਉਹਨਾਂ ਦੀ ਮਦਦ ਜ਼ਰੂਰ ਕਰ ਸਕਦੇ ਹਾਂ। ਵੀ ਸਰਕਾਰ ਨੂੰ ਚਾਹੀਦਾ ਵੀ ਹੁਣ ਜਿਹੜਾ ਦੂਸਰਾ ਬੇਟਾ ਹੈਗਾ, ਉਹਨੂੰ ਨੌਕਰੀ ਸਰਕਾਰ ਦੇਵੇ ਅਤੇ ਆਰਥਿਕ ਤੌਰ 'ਤੇ ਕੁਛ ਪੈਸੇ ਦੇ ਨਾਲ ਵੀ ਮਦਦ ਕਰੇ।
Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।